ਜਿਹੜਾ ਜੀਵਨ ਕਹਿ ਲਈਏ ਆਪਾਂ ਵੀ ਟੋਟਲੀ ਕਿਤਾਬਾਂ ਦੇ ਆਧਾਰਿਤ ਸੀਗਾ। ਮਤਲਬ ਇਹਨੇ ਕਦੇ ਅੱਜ ਤੱਕ ਮਤਲਬ ਆਪਾਂ ਨਹੁੰ ਜਿੰਨੀ ਕਹਿ ਦਿੰਦੇ ਆ ਨਾ ਵੀ ਸ਼ਿਕਾਇਤ ਇਹਦੀ ਕਦੇ ਨਹੀਂ ਆਈ ਹੈਗੀ। ਇਹਦਾ ਹਰ ਟਾਈਮ ਮਤਲਬ ਇਹਨੇ ਪੜ੍ਹਾਈ ਤੇ ਧਿਆਨ ਦੇਣਾ, ਠੀਕ ਆ। ਹੁਣ ਚਲੋ ਬੱਚਾ ਸਾਡੇ ਲਵੇ ਦਸਵੀਂ ਪਲੱਸ ਟੂ ਤੱਕ ਰਹਿੰਦਾ।
ਬੱਚੇ ਨੂੰ ਪਹਿਲੀ ਹੋਈ ਲਾਈਨ 'ਤੇ ਚਲਾਈਏ, ਬੱਚਿਆਂ ਨੂੰ ਵੱਧ ਤੋਂ ਵੱਧ ਗੌਰ ਰੱਖੀਏ। ਜਿਵੇਂ ਛੋਟੇ ਬੱਚੇ ਨੇਗੇ, ਕੋਈ ਵੀ ਜੀਵ ਆ, ਹੁਣ ਨਸ਼ਿਆਂ ਦਾ ਦੌਰ ਆ, ਜਾਂ ਜਦੋਂ ਬੱਚਾ ਕਿਤੇ ਪੜ੍ਹਦਾ ਪੜ੍ਹਦਾ ਕਿਸੇ ਅਸੀਂ ਕਮੇਟੀ 'ਚ ਬੈਠਣ ਲੱਗ ਜਾਂਦਾ ਗਾ, ਉਹਦੇ ਵਾਸਤੇ ਆਪਾਂ ਗੌਰ ਰੱਖੀਏ। ਦਸਵੀਂ ਤੋਂ ਬਾਅਦ ਜਿਹੜੇ ਬੱਚੇ ਨੇ ਨਾ, ਦਸਵੀਂ ਤੋਂ ਬਾਅਦ ਮਾਂ ਬੱਚਿਆਂ ਦਾ ਆਪਾਂ ਕਹਿ ਦਿੰਦੇ ਵੀ ਸਕੂਲ ਵਾਲੇ ਜ਼ਿੰਮੇਵਾਰੀ ਨਾ, ਸਕੂਲ ਵਾਲਿਆਂ ਦੀ ਵੀ ਉਨੀ ਜ਼ਿੰਮੇਵਾਰੀ ਹੈਗੀ, ਮਾਂ ਪਿਓ ਦੀ ਵੀ ਉਨੀ ਜ਼ਿੰਮੇਵਾਰੀ ਆ। ਉਹਨੂੰ ਹੌਲੀ ਹੌਲੀ ਆਪਾਂ ਕੀ ਕਰੀਏ, ਇਹਦੀਆਂ ਸਟੱਡੀਆਂ ਜੋ ਹਟਾ ਕੇ ਇਹ ਕਮੇਟੀ 'ਚ ਬੈਠਦਾ ਗਾ, ਠੀਕ ਆ, ਆਪਾਂ ਪੜ੍ਹਾਈ ਵੱਲ ਧਿਆਨ ਦੇਈਏ। ਜੋ ਬੱਚਾ ਬੱਚੇ ਤੁਸੀਂ ਦੇਖੋ ਵੀ ਉਹ ਬੱਚੇ ਨੇ ਦੇਖ ਲੈ ਤਿਆਰੀ ਕਰੀ ਹੈ ਕਿੰਨੀ, ਠੀਕ ਆ। ਅੱਜ ਉਹਦਾ ਨਾਮ ਆ, ਆਪਣੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ, ਇਹ ਬੱਚੇ ਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਆ, ਕਿ ਆਪਣੇ ਪਿੰਡ ਦਾ ਨਾਮ ਰੋਸ਼ਨ ਹੋਇਆ, ਲੇਬਰ ਇੰਸਪੈਕਟਰ ਭਰਤੀ ਹੋ ਗਏ, ਹੋਰ ਵੀ ਬੱਚੇ ਭਰਤੀ ਹੁੰਦੇ ਨੇ, ਠੀਕ ਆ। ਤੁਸੀਂ ਇਹ ਬੱਚਿਆਂ ਤੋਂ ਗਿਆਨ ਲਓ, ਕੋਈ ਵੀ ਚੀਜ਼ ਹੈਗਾ, ਵੱਧ ਤੋਂ ਵੱਧ ਪੜ੍ਹਾਈ ਕਰੋ, ਠੀਕ ਆ, ਮਿਹਨਤ ਕਰੋਗੇ, ਕੱਲ੍ਹ ਨੂੰ ਅੱਜ ਮਿਹਨਤ ਕਰੋਗੇ ਤੁਸੀਂ, ਮਿਹਨਤ ਦਾ ਫਲ ਮਿਲੂਗੀ ਮਿਲੂਗਾ, ਠੀਕ ਆ। ਫਿਰ ਆਪਾਂ ਖਈ ਮੰਨਦੇ ਹੁੰਦੇ ਆ ਵੀ ਆਪਾਂ ਕਹਿੰਦੇ ਵੀ ਖਈ ਆ, ਪੜ੍ਹਾਈ ਦੀ ਔਖੀ ਹੈਗੀ, ਠੀਕ ਆ। ਆਪਾਂ ਉਹਦੇ 'ਚ ਮਾਂ ਪਿਓ ਨੂੰ ਵੀ ਦੋਸ਼ੀ ਮੰਨਦੇ ਆ ਵੀ ਅਸੀਂ ਕਿੱਥੋਂ ਪੜ੍ਹੀਏ, ਐਂ ਕਰੀਏ, ਠੀਕ ਆ। ਜੇ ਪਹਿਲਾਂ ਮਿਹਨਤ ਕਰੋਗੇ, ਠੀਕ ਆ, ਉਹ ਤੋਂ ਬਾਅਦ ਫਿਰ ਬਾਅਦ 'ਚ ਐਸ਼ ਦੀ ਜ਼ਿੰਦਗੀ ਜਿਉਂਗੇ। ਇਸੇ ਵਾਸਤੇ ਵੀ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਆ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਲੰਮੇ ਟਾਈਮ ਤੋਂ ਮੇਰੀ ਉਹ ਆਕਾਸ਼ ਨਾਲ ਗੱਲ ਹੋ ਰਹੀ ਸੀ ਕਿ ਬੇਟਾ ਆਪਾਂ ਪ੍ਰੋਗਰਾਮ ਰੱਖਣਾਗਾ, ਕਿਉਂਕਿ ਇਹ ਹੁੰਦਾਗਾ ਕਿ ਅਗਰ ਕੋਈ ਨੌਜਵਾਨ ਕਿਸੇ ਉਪਲਬਧੀ ਨੂੰ ਹਾਸਲ ਕਰਦਾਗਾ ਤਾਂ ਪਿੰਡ ਤੇ ਉਹਦੀ ਬਹੁਤ ਵੱਡੀ ਇੱਕ ਉਹ ਬੱਚੇ ਦੀ ਵੀ ਆਸ ਹੁੰਦੀ ਹੈਗੀ ਕਿ ਮੈਨੂੰ ਕੋਈ ਇਸ ਤਰ੍ਹਾਂ ਦਾ ਮਾਣ ਸਨਮਾਨ ਮਿਲੇ, ਤੇ ਬਾਕੀ ਬੱਚਿਆਂ ਲਈ ਵੀ ਉਹ ਇੱਕ ਮੋਟੀਵੇਸ਼ਨ ਦਾ ਕੰਮ ਕਰਦੀ ਹੈਗੀ। ਤਾਂ ਕਾਫੀ ਟਾਈਮ ਤੋਂ ਇਹ ਚੱਲ ਰਿਹਾ ਸੀਗਾ। ਸੋ ਅੱਜ ਬਾਈ ਹੋਰਾਂ ਨੇ ਵੀ ਆਪਾਂ ਨੂੰ ਟਾਈਮ ਦਿੱਤਾ ਕਿ ਪੂਰੇ ਪੰਜਾਬ ਦੇ ਵਿੱਚ ਤੀਜੇ ਰੈਂਕ ਦੇ ਆਪਣੀ ਕੈਟਾਗਰੀ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਹੈਗੀ, ਤੇ ਕਿਉਂਕਿ ਟੋਟਲ ਸੋਲਾਂ ਪੋਸਟਾਂ ਸੀਗੀਆਂ ਜਿਹੜੀਆਂ ਲੇਬਰ ਇੰਸਪੈਕਟਰ ਦੀਆਂ, ਔਰ ਬਹੁਤ ਵੱਡੀ ਦੌੜ ਸੀਗੀ। ਔਰ ਇਹਦੇ ਕੁਛ ਥੋੜ੍ਹਾ ਜਿਹਾ ਬੱਚਿਆਂ ਬਾਅਦ ਉਹ ਵੀ ਉਹਦਾ ਵੀ ਅੱਜ ਸਨਮਾਨ ਆਪਾਂ ਨੇ ਕਰਨਾ ਹੈਗਾ, ਤੇ ਇਹ ਵੀ ਤੁਹਾਨੂੰ ਦੱਸਣਾ ਜ਼ਰੂਰੀ ਸੀਗਾ। ਤੇ ਆ ਵੀ ਬਾਈ।
ਇਹ ਵੀ ਅੱਜ ਆਪਣੇ ਇਸ ਸਨਮਾਨ ਸਮਾਰੋਹ ਦੇ ਵਿੱਚ ਹਾਜ਼ਰ ਹੋਏ ਨੇ। ਤੇ ਪਿਆਰੇ ਵਿਦਿਆਰਥੀਓ, ਤੁਹਾਡੇ ਵਾਸਤੇ ਮਤਲਬ ਵੀ ਬਹੁਤ ਚੰਗੀ ਮੋਟੀਵੇਸ਼ਨ ਆ ਇਹ ਵੀ ਇੱਕ ਸਾਡੇ ਇਸ ਪਿੰਡ ਦਾ ਇੱਕ ਹੋਣਹਾਰ ਵਿਦਿਆਰਥੀ ਕਹਿ ਲਓ ਸਾਡਾ ਤਾਂ ਮਤਲਬ ਸਾਡੇ ਕੋਲ ਪੜ੍ਹਿਆ ਹੋਇਆ ਇਹ ਆਕਾਸ਼ਦੀਪ।
ਪੜ੍ਹਾਈ ਦੌਰਾਨ ਵੀ ਮਤਲਬ ਇਹ ਬੱਚੇ ਦਾ ਜਿਹੜਾ ਜੀਵਨ ਕਹਿ ਲਈਏ ਆਪਾਂ ਵੀ ਟੋਟਲੀ ਕਿਤਾਬਾਂ ਦੇ ਆਧਾਰਿਤ ਸੀਗਾ। ਮਤਲਬ ਇਹਨੇ ਕਦੇ ਅੱਜ ਤੱਕ ਮਤਲਬ ਆਪਾਂ ਨਹੁੰ ਜਿੰਨੀ ਕਹਿ ਦਿੰਦੇ ਆ ਨਾ ਵੀ ਸ਼ਿਕਾਇਤ ਇਹਦੀ ਕਦੇ ਨਹੀਂ ਆਈ ਹੈਗੀ। ਇਹਦਾ ਹਰ ਟਾਈਮ ਮਤਲਬ ਇਹਨੇ ਪੜ੍ਹਾਈ ਤੇ ਧਿਆਨ ਦੇਣਾ, ਠੀਕ ਆ। ਹੁਣ ਚਲੋ ਬੱਚਾ ਸਾਡੇ ਲਵੇ ਦਸਵੀਂ ਪਲੱਸ ਟੂ ਤੱਕ ਰਹਿੰਦਾ, ਉਦੋਂ ਬਾਅਦ 'ਚ ਉਹਨੇ ਕੀ ਕਰਿਆ ਕੀ ਨਹੀਂ ਕਰਿਆ, ਹੈ ਨਾ। ਕਈ ਵਾਰ ਮੈਨੂੰ ਤਾਂ ਆਪ ਇਹ ਅੱਜ ਹੁਣ ਪਹਿਲੀ ਵਾਰ ਮਿਲਿਆ, ਜਿੱਦਾਂ ਮੈਨੂੰ ਸੰਦੀਪ ਨੇ ਦੱਸਿਆ ਸੀਗਾ ਵੀ ਇਸ ਤਰ੍ਹਾਂ ਕਰਕੇ ਹੀ ਆਪਾਂ ਇੱਕ ਥੋੜ੍ਹਾ ਪ੍ਰੋਗਰਾਮ ਉਲੀਕਣਾ ਵੀ ਇਹਨੂੰ ਮੁੰਡੇ ਨੂੰ ਆਪਾਂ ਸਨਮਾਨਿਤ ਕਰਨਾ ਵੀ ਆਲ ਓਵਰ ਪੰਜਾਬ ਦੇ ਵਿੱਚ ਉਹਦਾ ਫਸਟ ਰੈਂਕ ਹੈ। ਮੈਂ ਕਿਹਾ ਵੀ ਯਾਰ ਬਹੁਤ ਵੱਡੀ ਪ੍ਰਾਪਤੀ ਆ ਇਹ, ਆਲ ਓਵਰ ਪੰਜਾਬ ਦੇ ਵਿੱਚੋਂ ਇੰਨੀਆਂ ਪੋਸਟਾਂ ਘੱਟ ਹੋਣ ਦੇ ਬਾਵਜੂਦ ਵੀ ਪਹਿਲਾ ਰੈਂਕ ਲੈਣਾ ਮਤਲਬ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਤਾਂ ਅੱਜ ਜਦੋਂ ਮੈਂ ਦੇਖਿਆ ਤਾਂ ਮੈਨੂੰ ਦੇਖ ਕੇ ਇਹ ਲੱਗਿਆ ਵੀ ਚਲੋ ਹਾਂ ਇਹ ਤਾਂ ਆਪਣੇ ਕੋਲ ਹੀ ਪੜ੍ਹਿਆ ਹੋਇਆ ਸਟੂਡੈਂਟ ਆ। ਦੇਖ ਕੇ ਉਹਦਾ ਨਾਮ ਫੇਰ ਧਿਆਨ ਦੇ ਵਿੱਚ ਆਇਆ ਵੀ ਠੀਕ। ਤਾਂ ਮੁਕਾਬਲਾ ਦੇਖੋ ਕੋਈ ਵੀ ਔਖਾ ਨਹੀਂ ਹੁੰਦਾ ਹੈਗਾ, ਮਿਹਨਤ ਕਰਨੀ ਪੈਂਦੀ ਆ ਉਹਦੇ ਵਾਸਤੇ। ਹੋਰ ਵੀ ਤੁਹਾਡੇ ਸਾਹਮਣੇ ਬਹੁਤ ਐਗਜ਼ਾਮਪਲਾਂ ਬੈਠੀਆਂ ਨੇ ਜਿਹੜੀਆਂ ਇਸ ਪਿੰਡ ਦੇ ਵਿੱਚੋਂ ਉੱਠੀਆਂ ਨੇ, ਮਤਲਬ ਉਹਨਾਂ ਨੇ ਵੱਡੀਆਂ ਵੱਡੀਆਂ ਉਪਲਬਧੀਆਂ ਨੇ ਜਿਹੜੀਆਂ ਉਹ ਹਾਸਲ ਕੀਤੀਆਂ ਨੇ। ਤਾਂ ਤੁਹਾਡੇ ਵਾਸਤੇ ਮੌਕਾ ਹੈਗਾ, ਹਜੇ ਤੁਸੀਂ ਬਹੁਤ ਛੋਟੇ ਲੈਵਲ 'ਤੇ ਹੋ, ਠੀਕ ਆ। ਜੇ ਇਸ ਲੈਵਲ 'ਤੇ ਤੁਸੀਂ ਆਪਣਾ ਮਨ ਹੈ ਜਿਹੜਾ ਉਸ ਹਿਸਾਬ ਨਾਲ ਬਣਾ ਲਓਗੇ, ਆਪਦਾ ਟੀਚਾ ਮਿੱਥ ਲਓਗੇ, ਤਾਂ ਇਹਦੇ ਨਾਲੋਂ ਵੀ ਵੱਡੀ ਉਪਲਬਧੀ ਹਾਸਲ ਕਰ ਸਕਦੇ ਹੋ। ਜਿਸ ਤਰ੍ਹਾਂ ਹੁਣ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਇਹਨੇ ਮੈਥ ਆਨਰਸ ਕਰੀ ਆ। ਇੱਕ ਸਿੰਪਲ ਮੈਥ ਦੀ ਬੀ ਐਸ ਸੀ ਅਤੇ ਮੈਥ ਆਨਰਸ ਦੇ ਵਿੱਚ ਵੀ ਬਹੁਤ ਫਰਕ ਹੁੰਦਾ। ਇਹ ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਉਦੋਂ ਪਤਾ ਲੱਗੂਗਾ ਵੀ ਉਹਦੇ ਵਿੱਚ ਉਹਦਾ ਜਿਹੜਾ ਲੈਵਲ ਹੈ ਉਦੋਂ ਵੀ ਟਫ ਹੁੰਦਾ। ਇੱਕ ਤਾਂ ਸਿੰਪਲ ਮੈਥ ਪੜ੍ਹਦੇ ਹਾਂ ਇੱਕ ਅਸੀਂ, ਇੱਕ ਉਦੋਂ ਐਡਵਾਂਸ ਲੈਵਲ ਦੇ ਵਿੱਚ ਪੜ੍ਹਦੇ ਹਾਂ ਜਾ ਕੇ, ਠੀਕ ਹੈ। ਮਤਲਬ ਉਹ ਪੜ੍ਹਾਈ ਵੀ ਇਹਨੇ ਪੂਰੀ ਸਿਰੇ ਦੀ ਕਰੀ ਆ, ਜਿਹੜੀ ਪੂਰੀ ਟਫ ਮੰਨੀ ਜਾਂਦੀ ਆ। ਅਤੇ ਦੂਜਾ ਟੈਸਟ ਦੀ ਤਿਆਰੀ ਨਾਲ ਕਰਕੇ ਮਤਲਬ ਉਹਨੂੰ ਕਲੀਅਰ ਕਰਨਾ ਵੀ ਇਹ ਇਹਦੇ ਵਾਸਤੇ ਮਤਲਬ ਵੀ ਇਹ ਬਹੁਤ ਵਧਾਈ ਦਾ ਪਾਤਰ ਹੈ, ਮਤਲਬ ਬਹੁਤ ਜਹੀਨ ਬੱਚਾ ਇਹ। ਅੱਗੇ ਵੀ ਮਤਲਬ ਆਪਾਂ ਕਹਿੰਦੇ ਵੀ ਪ੍ਰਮਾਤਮਾ ਇਹਦੀ ਜਿਹੜੀ ਜੋਬ ਹੈ ਉਹਨੂੰ ਹੋਰ ਚਾਰ ਚੰਦ ਲਾਵੇ, ਇਹਦੀਆਂ ਅੱਗੇ ਮਤਲਬ ਹੋਰ ਵੱਡੀਆਂ ਵੱਡੀਆਂ ਪ੍ਰਾਪਤੀਆਂ ਹੋਣ। ਤਾਂ ਤੁਸੀਂ ਇਹ ਤੋਂ ਮਤਲਬ ਜ਼ਰੂਰ ਕੁਛ ਨਾ ਕੁਛ ਸਿੱਖਿਆ ਲੈ ਕੇ ਜਾਓਗੇ। ਬਾਕੀ ਜਿਹੜੀ ਸੰਸਥਾ ਜੋ ਵੀ ਮਤਲਬ ਇਹ ਕਰ ਰਹੀ ਹੈ ਵਿਦਿਆਰਥੀਆਂ ਵਾਸਤੇ ਜਾਂ ਜੋ ਅਚੀਵਮੈਂਟ ਕਰਦੇ ਆ ਸਟੂਡੈਂਟ ਉਹਨਾਂ ਵਾਸਤੇ, ਤਾਂ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ। ਇਹਦੇ ਨਾਲ ਹੀ ਤੁਹਾਨੂੰ ਮਤਲਬ ਇਹ ਬੱਚੇ ਨੂੰ ਮਿਲਣ ਦਾ ਮੌਕਾ ਮਿਲਿਆ, ਨਹੀਂ ਆਪਾਂ ਕਿੱਥੇ ਮਿਲਦੇ ਇਹਨੂੰ, ਹੈ ਨਾ। ਪਿੰਡ ਦੇ ਵਿੱਚ ਹੀ ਇਹ ਰਹਿੰਦਾ, ਪਿੰਡ ਦੇ ਵਿੱਚ ਹੀ ਅਸੀਂ ਰਹਿੰਦੇ ਹਾਂ, ਪਰ ਅਸੀਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੈਗੇ। ਪਰ ਸਾਨੂੰ ਨਹੀਂ ਪਤਾ ਲੱਗਦਾ ਵੀ ਸਾਡੇ ਪਿੰਡ ਦੇ ਵਿੱਚੋਂ ਕਿੱਡੇ ਕੁ ਜਿਹੜੇ ਜਹੀਨ ਵਿਅਕਤੀ ਨੇ ਉਹ ਪੈਦਾ ਹੋ ਰਹੇ ਨੇ, ਠੀਕ ਆ। ਤਾਂ ਮੈਂ ਇਹੀ ਮਤਲਬ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਇਹਨਾਂ ਤੋਂ ਵੱਧ ਤੋਂ ਵੱਧ ਸਿੱਖਿਆ ਲੈ ਕੇ ਉਸ ਹਿਸਾਬ ਨਾਲ ਜਿਹੜਾ ਹੈਗਾ ਆਪਦਾ ਜੀਵਨ ਹੈ ਜਿਹੜਾ ਉਹ ਢਾਲੋ। ਧੰਨਵਾਦ।
ਬੱਚੇ ਨੂੰ ਸਾਡੇ ਨੂੰ, ਆਕਾਸ਼ਦੀਪ ਨੂੰ, ਕਿਉਂਕਿ ਮੈਨੂੰ ਇਹ ਲੱਗਦਾ ਵੀ ਰਸਤਾ ਬਣਾਉਣਾ ਮੁਸ਼ਕਲ ਹੁੰਦਾ, ਚੱਲਣਾ ਆਸਾਨ ਹੁੰਦਾ ਉਹਦੇ ਤੇ। ਤੇ ਆਪਣੇ ਪਿੰਡ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ ਇਹੋ ਜਿਹੇ ਬੱਚੇ ਹੈਗੇ ਨੇ ਜਿਹੜੇ ਚੰਗੀ ਪੜ੍ਹਾਈ ਕਰਕੇ ਜੌਬ ਤੇ ਲੱਗੇ ਹੋਏ ਨੇ ਅਲੱਗ-ਅਲੱਗ। ਸੋ ਜਿੰਨੇ ਵੀ ਇੱਥੇ ਬੱਚੇ ਬੈਠੇ ਨੇ, ਸਮਝ ਲੱਗ ਰਹੀ ਹੈ ਵੀ ਤੁਹਾਨੂੰ ਆਪਾਂ ਕਾਹਦੇ ਵਾਸਤੇ ਇਕੱਠੇ ਹੋਏ ਅੱਜ? ਹੈਂ, ਉਹੀ ਤਾਂ ਨਹੀਂ ਸੁਣੀ ਜਾ ਰਹੇ?
ਸੋ ਆਪਣੇ ਪਿੰਡ ਦੇ ਵਿੱਚੋਂ ਬਹੁਤ ਸਾਰੇ ਨੇ ਐਸੇ ਬੱਚੇ ਜਿਹੜੇ ਆਪਣੇ ਗਰੀਬੀ ਦੇ ਵਿੱਚੋਂ ਉੱਠ ਕੇ, ਨਾਰਮਲ ਪਰਿਵਾਰਾਂ ਦੇ ਵਿੱਚ ਵਿੱਚੋਂ ਉੱਠ ਕੇ ਚੰਗਾ ਪੜ੍ਹ ਕੇ ਅੱਜ ਆਪਣੇ ਮਕਾਮ ਤੇ ਨੇ ਉਹ। ਜਿਨ੍ਹਾਂ ਦੇ ਵਿੱਚੋਂ ਜੇ ਮੈਂ ਇੱਥੇ ਗੌਰ ਕਰਾਂ ਤਾਂ ਆਪਣੇ ਇੱਥੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਸਤਿਗੁਰ ਸਿੰਘ ਜੀ ਖੜੇ ਨੇ ਪਿੱਛੇ ਤੁਹਾਡੇ ਇੱਥੇ, ਕੋਚ ਸਾਹਿਬ ਨੇ, ਇੱਥੋਂ ਹੀ ਇੱਥੋਂ ਹੀ ਖੇਡ ਕੇ ਲੱਗੇ ਹੋਏ ਨੇ, ਜਿਹਦੇ ਵਿੱਚ ਬਹੁਤ ਵੱਡਾ ਰੋਲ ਹੈ ਸਾਡੇ ਵੱਡੇ ਭਰਾ ਹਰਵਿੰਦਰ ਜੀ ਦਾ ਤੇ ਮੌਜੂਦਾ ਸਰਕਾਰ ਦਾ। ਉਸ ਤੋਂ ਬਾਅਦ ਬਲਦੀਪ ਜੀ ਕੁਸ਼ਤੀਆਂ ਦੇ ਕੋਚ ਲੱਗੇ ਨੇ ਹੁਣ, ਤੇ ਉਸ ਤੋਂ ਬਾਅਦ ਰਸ਼ਪਾਲ ਜੀ ਨੇ, ਠੀਕ ਹੈ ਜੀ, ਜਸਵਿੰਦਰ ਜੀ ਨੇ, ਯਾਨੀ ਕਿ ਬਹੁਤ ਸਾਰੇ ਬੱਚੇ ਨੇ ਜਿਹੜੇ ਇੱਥੋਂ ਸਕੂਲ ਦੇ ਵਿੱਚੋਂ ਪੜ੍ਹ ਕੇ ਜਾਂ ਇਸ ਗਰਾਊਂਡ ਦੇ ਵਿੱਚੋਂ ਖੇਡ ਕੇ ਨੌਕਰੀਆਂ ਤੇ ਲੱਗੇ ਹੋਏ ਨੇ। ਤੇ ਮੈਨੂੰ ਲੱਗਦਾ ਵੀ ਇੱਕ ਪਰਿਵਾਰ ਦੇ ਵਿੱਚੋਂ ਜਦੋਂ ਇੱਕ ਕੋਈ ਬੱਚਾ ਨੌਕਰੀ ਤੇ ਹੁੰਦਾ ਤਾਂ ਉਸ ਪਰਿਵਾਰ ਦੀ ਦਿਸ਼ਾ ਬਦਲ ਜਾਂਦੀ ਹੈ ਸਾਰੀ, ਕਿਉਂਕਿ ਬਾਹਰੋਂ ਜਦੋਂ ਚਾਰ ਪੈਸੇ ਘਰ ਦੇ ਵਿੱਚ ਆਉਂਦੇ ਨੇ ਤਾਂ ਉਸ ਘਰ ਦਾ ਰਹਿਣ ਸਹਿਣ, ਖਾਣ ਪੀਣ, ਇੱਕ ਚੰਗੀ ਸਿਹਤ ਵਾਲਾ ਪਰਿਵਾਰ ਬਣ ਜਾਂਦਾ ਉਹ। ਤੋਂ ਬਹੁਤ ਵੱਡਾ ਇਹਦੇ ਵਿੱਚ ਆਸਰਾ ਲੱਗਦਾ ਉਸ ਪਰਿਵਾਰ ਨੂੰ। ਸੋ ਮੈਨੂੰ ਲੱਗਦਾ ਵੀ ਇਹਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਤੇ ਸਾਰੇ ਬੱਚਿਆਂ ਨੂੰ ਮੈਂ ਇਹੀ ਬੋਲੂੰਗਾ ਵੀ ਆਪਾਂ ਨੂੰ ਇੱਕ ਸੇਧ ਲੈਣੀ ਚਾਹੀਦੀ ਹੈ। ਜਿਸ ਕੰਮ ਨੂੰ ਵੀ ਕਰੋ ਤੁਸੀਂ, ਉਹਨੂੰ ਮਿਹਨਤ ਕਰੋ ਤੇ ਇਮਾਨਦਾਰੀ ਨਾਲ ਕਰੋ। ਬੇਸ਼ੱਕ ਪੜ੍ਹਨ ਵਾਲੇ ਪਾਸੇ ਪੈ ਜਾਓ, ਬੇਸ਼ੱਕ ਖੇਡਣ ਵਾਲੇ ਪਾਸੇ ਪੈ ਜਾਓ, ਯਾਨੀ ਕਿ ਵਿਚਾਲੇ ਨਾ ਲਮਕਿਓ। ਕਦੇ ਇਹ ਨਾ ਸੋਚਿਓ ਵੀ ਮੈਂ ਪੜ੍ਹਾਈ 'ਚ ਵੀ ਟੌਪ ਕਰਨਾ ਤੇ ਖੇਡਣ 'ਚ ਵੀ ਟੌਪ ਕਰਨਾ। ਜੇ ਤੁਹਾਨੂੰ ਲੱਗਦਾ ਮੈਂ ਖੇਡ 'ਚ ਟੌਪ ਕਰ ਸਕਦਾ ਤਾਂ ਉਧਰਲੇ ਪਾਸੇ ਹੋ ਜਾਓ, ਜੇ ਤੁਹਾਨੂੰ ਲੱਗਦਾ ਮੈਂ ਪੜ੍ਹਾਈ 'ਚ ਟੌਪ ਕਰ ਸਕਦਾ ਤਾਂ ਪੜ੍ਹ ਪੜ੍ਹਨ ਵਾਲੇ ਪਾਸੇ ਹੋ ਜਾਓ। ਇਹ ਨਹੀਂ ਵੀ ਦੋਨੇ ਛੱਡਣੀਆਂ ਨੇ ਆਪਾਂ ਨੇ, ਛੱਡਣੀਆਂ ਵੀ ਨਹੀਂ ਦੋਨੇ, ਚੱਲਣਾ ਦੋਨਾਂ ਦੇ ਬਰਾਬਰ ਬਰਾਬਰ ਹੈ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਆਪਾਂ ਨੇ ਫਿਜ਼ੀਕਲੀ ਵੀ ਫਿੱਟ ਰਹਿਣਾ। ਸੋ ਇਹ ਇੱਕ ਸੇਧ ਹੈ ਆਪਣੇ ਵਾਸਤੇ ਬੱਚਾ, ਜੇ ਇਹ ਇੱਕ ਨਾਰਮਲ ਫੈਮਿਲੀ ਦੇ ਵਿੱਚੋਂ ਪੜ੍ਹ ਕੇ ਇੱਕ ਪਿੰਡ ਦੇ ਵਿੱਚ ਰਹਿ ਕੇ ਇੰਨੀ ਵੱਡੀ ਜੌਬ ਤੇ ਲੱਗ ਸਕਦਾ ਤਾਂ ਤੁਸੀਂ ਵੀ ਲੱਗ ਸਕਦੇ ਹੋ ਆਉਣ ਵਾਲੇ ਸਮੇਂ 'ਚ। ਸੋ ਤੁਸੀਂ ਇੱਥੇ ਜਦੋਂ ਆਉਂਦੇ ਹੋ ਨਾ, ਦੇਖਿਆ ਕਰੋ ਵੀ ਜਿਹੜੇ ਜਵਾਕ ਇੱਥੋਂ ਪੜ੍ਹ ਕੇ ਸਕੂਲ 'ਚੋਂ ਜਾਂ ਖੇਡ ਕੇ ਨੌਕਰੀਆਂ ਤੇ ਲੱਗੇ ਨੇ, ਉਹਨਾਂ ਨੇ ਕੀ ਕੀ ਕੀਤਾ, ਦੇਖਦੇ ਹੋ ਨਾ ਇਹ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਤੁਹਾਡੇ ਸਾਹਮਣੇ ਅੱਜ ਰੋਕਣ ਵਾਲੀਆਂ। ਸਭ ਤੋਂ ਵੱਡੀ ਚੀਜ਼ ਕੀ ਹੈ? ਫੋਨ ਯੂਜ਼ ਕਰਦੇ ਹੋ ਨਾ ਸਾਰੇ, ਉਹਦਾ ਉਨਾ ਕੀ ਯੂਜ਼ ਕਰੋ ਜਿੰਨੀ ਕੁ ਪੁੱਤਰ ਤੁਹਾਨੂੰ ਲੋੜ ਹੈ। ਜਿਹੜਾ ਉਹ ਟਾਈਮ ਹੈ ਤੁਹਾਡਾ ਪੜ੍ਹਨ ਤੇ ਲਾਓ ਜਾਂ ਇੱਥੇ ਲਾਓ ਖੇਡਣ ਤੇ, ਠੀਕ ਹੈ। ਫਿਰ ਤੁਹਾਡਾ ਖਾਣ ਪੀਣ ਕਿਹਾ ਜਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਹਰ ਜਗ੍ਹਾ ਤੇ ਦੁਕਾਨਾਂ ਖੁੱਲੀਆਂ ਹੋਈਆਂ ਨੇ, ਰੇਹੜੀਆਂ ਖੁੱਲੀਆਂ ਹੋਈਆਂ ਨੇ, ਉਹਨਾਂ ਤੋਂ ਬਚੋ। ਘਰ ਦੀ ਚੀਜ਼ ਖਾਓ ਚੰਗੀ, ਖੁਰਾਕ ਖਾਓ ਚੰਗੀ। ਜੇ ਆਪਾਂ ਇੱਧਰ ਨੂੰ ਜਾਵਾਂਗੇ ਤਾਂ ਆਪਣੀ ਸਿਹਤ ਵੀ ਠੀਕ ਰਹੂਗੀ ਆਪਣਾ, ਜੇ ਫੋਨ ਨੂੰ ਘੱਟ ਯੂਜ਼ ਕਰਾਂਗੇ ਆਪਣਾ ਦਿਮਾਗ ਵੀ ਸੈੱਟ ਰਹੂਗਾ। ਜਦੋਂ ਤੁਸੀਂ ਇਹ ਚੀਜ਼ਾਂ ਤੋਂ ਦੂਰ ਹੋਵੋਗੇ ਫਿਰ ਤੁਸੀਂ ਸਪੋਰਟਸ ਵਾਲੇ ਪਾਸੇ ਆਓਗੇ, ਫਿਰ ਤੁਸੀਂ ਖੇਡਣ ਵਾਲੇ ਤੇ ਪੜ੍ਹਨ ਵਾਲੇ ਪਾਸੇ ਜਾਓਗੇ। ਸੋ ਇਹ ਤੁਹਾਡਾ ਸਮਾਂ ਚੌਵੀ ਘੰਟੇ ਨੇ ਤੁਹਾਡੇ ਕੋਲੇ, ਤੁਸੀਂ ਉਹਨੂੰ ਕਿੱਦਾਂ ਯੂਜ਼ ਕਰਦੇ ਹੋ ਤੁਹਾਡੇ ਤੇ ਡਿਪੈਂਡ ਹੈ ਇਹ। ਸੋ ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਗਰਾਊਂਡ ਦੇ ਵਿੱਚ ਆਓ, ਜਿਵੇਂ ਸੰਦੀਪ ਲੱਗਿਆ ਹੋਇਆ ਤੁਹਾਨੂੰ ਇੱਥੇ ਗਰਾਊਂਡ ਤੇ, ਠੀਕ ਹੈ, ਕੋਚ ਸਾਹਿਬ ਹੋਰ ਵੀ ਲੱਗੇ ਹੋਏ ਨੇ, ਤੁਸੀਂ ਇੱਥੇ ਵੀ ਟਾਈਮ ਦਿਓ, ਉਹਦੀ ਪੜ੍ਹਾਈ ਨੂੰ ਵੀ ਟਾਈਮ ਦਿਓ। ਜਦੋਂ ਤੁਹਾਨੂੰ ਇਹ ਮਹਿਸੂਸ ਹੋ ਗਿਆ ਅੱਜ ਤੋਂ ਦੋ ਤਿੰਨ ਸਾਲਾਂ ਬਾਅਦ ਕਿ ਮੈਂ ਸਪੋਰਟਸ ਵਾਲੇ ਪਾਸੇ ਬਹੁਤ ਵਧੀਆ ਤਰੀਕੇ ਨਾਲ ਜਾ ਸਕਦਾ ਤਾਂ ਉੱਧਰ ਨੂੰ ਟਾਈਮ ਦੇ ਦਿਓ, ਜੇ ਤੁਹਾਨੂੰ ਲੱਗਦਾ ਮੈਂ ਪੜ੍ਹਨ ਵਾਲੇ ਪਾਸੇ ਜਾ ਸਕਦਾ ਤਾਂ ਉੱਧਰ ਵੀ ਦੇ ਦਿਓ, ਠੀਕ ਹੈ। ਸੋ ਦੁਬਾਰਾ ਫੇਰ ਮੈਂ ਇੱਥੇ ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ ਆਏ ਨੇ ਉਹਨਾਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਸਹਿਯੋਗ ਨਾਲ ਇੱਥੇ ਅੱਜ ਬਹੁਤ ਸਾਰੇ ਬੱਚੇ ਨੇ ਜਿਹੜੇ ਆਪਦੀ ਸਕਸੈਸ ਵੱਲ ਜਾ ਰਹੇ ਨੇ, ਕੋਈ ਜੌਬ ਵੱਲ ਜਾ ਰਿਹਾ, ਕੋਈ ਬਿਜ਼ਨਸ ਵੱਲ ਜਾ ਰਿਹਾ ਜਾਂ ਕੋਈ ਖੇਡਾਂ ਵੱਲ ਜਾ ਰਿਹਾ। ਸੋ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਆ, ਜਿਹੋ ਜਿਹੀ ਵੀ ਸਪੋਰਟ ਦੀ ਲੋੜ ਹੈ ਸਾਡੀ ਹਮੇਸ਼ਾ ਹਾਜ਼ਰ ਹਾਂ ਅਸੀਂ ਤੁਹਾਡੇ ਵਾਸਤੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸੱਜਣ ਪਹੁੰਚੇ ਨੇ ਤੇ ਸਾਰਿਆਂ ਤੋਂ ਪਹਿਲਾਂ ਤਾਂ ਉਹਨਾਂ ਦਾ ਗਰਾਊਂਡ 'ਚ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਕਿ ਸਾਡੇ ਇਸ ਪ੍ਰੋਗਰਾਮ ਦੇ, ਛੋਟੇ ਜਿਹੇ ਪ੍ਰੋਗਰਾਮ 'ਚ ਉਹਨਾਂ ਨੇ ਬਹੁਤ ਘੱਟ ਟਾਈਮ ਦੇ ਵਿੱਚ ਅਸੀਂ ਸੁਨੇਹਾ ਦਿੱਤਾ, ਪਰ ਫਿਰ ਵੀ ਉਹਨਾਂ ਨੇ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਆ ਜੀ। ਔਰ ਉਹਦੇ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਬਾਈ ਹਰਵਿੰਦਰ ਜੀ, ਚੇਅਰਮੈਨ ਮਾਰਕੀਟ ਕਮੇਟੀ ਫੁੱਲਰ ਕਲਾਕ, ਤੇ ਉਹਨਾਂ ਦੇ ਨਾਲ ਬਾਈ ਰਛਪਾਲ ਜੀ, ਜੋ ਕਿ ਆਪਣੀ ਸਰਕਾਰੀ ਸਕੂਲ ਦੇ ਵਿੱਚ ਨਾਂਗਲਾ ਵਿਖੇ as a D P teacher the duty ਨਿਭਾ ਰਹੇ ਨੇ, ਤੇ ਮਾਸਟਰ ਜਸਵਿੰਦਰ ਜੀ ਸਾਡੇ ਬਹੁਤ ਹੀ ਇੱਕ ਬਹੁਤ ਹੀ ਹੋਣਹਾਰ ਤੇ ਕਾਬਲ, ਜੋ ਕਿ ਸਕੂਲ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾਣ ਵਾਲੇ ਇਨਸਾਨ ਨੇ, ਤੇ ਉਹ ਵੀ ਸਾਡੇ ਪਹੁੰਚੇ ਨੇ। ਤੇ ਅੰਕਲ ਜੀ ਆਪਣੇ ਕਿਰਪਾਲ ਸਿੰਘ ਜੀ, ਇਹਨਾਂ ਦਾ ਬੇਟਾ ਵੀ ਫੌਜ ਦੇ ਵਿੱਚ ਆ, ਤੇ ਬਾਈ ਕੁਲਵਿੰਦਰ ਜੀ ਪੰਚਾਇਤ ਚੋਂ ਪਹੁੰਚੇ ਆ ਸਾਡੇ ਕੋਲ, ਬਾਈ ਹੋਸ਼ੀ ਜੀ, ਔਰ ਹੋਰ ਵੀ ਬਹੁਤ ਸਾਰੇ ਸੱਜਣ ਨੇ, ਆਪਣੇ ਬਲਦੀਪ ਜੀ ਕੋਚ ਨੇ ਜੋ ਹੁਣੀ ਉਹਨਾਂ ਨੇ ਜੁਆਇਨ ਕੀਤਾ ਗਾ ਰੈਸਲਿੰਗ ਦੇ, ਔਰ ਬਾਈ ਹਰਵਿੰਦਰ ਕਾਕਾ ਜੀ, ਇਹ ਤਾਂ ਇਹ ਸਾ- ਆ ਸਾਡਾ ਇੱਕ ਉਰੇ ਜਿਹੜਾ ਪਰਿਵਾਰ ਆ ਉਹਦੇ ਇੱਕ ਹਿੱਸਾ ਨੇ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਜਿਹੜਾ ਤੁਸੀਂ ਹਾਕੀ ਦਾ ਇਹ ਸਿਸਟਮ ਦੇਖ ਰਹੇ ਹੋ ਸਾਰਾ, ਉਹ ਇਹਨਾਂ ਨੇ ਇੱਕ ਮਤਲਬ ਤੋਰਿਆ ਹੋਇਆ ਸਿਸਟਮ, ਤੇ ਜਿਹਦੇ 'ਚ ਅੱਜ ਬਹੁਤ ਸਾਰੇ ਪੰਜਾਹ ਤੋਂ ਸੱਠ ਬੱਚੇ ਆ ਕੇ ਉਰੇ ਪ੍ਰੈਕਟਿਸ ਕਰਦੇ ਨੇ। ਤਾਂ ਅੱਜ ਦਾ ਜਿਹੜਾ ਪ੍ਰੋਗਰਾਮ ਆ ਜਿਹੜਾ ਉਹ ਆਪਾਂ ਰੱਖਿਆ ਗਾ, ਤੇ ਉਹਦੇ ਵਿੱਚ ਕੀ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਨੌਜਵਾਨ ਆਕਾਸ਼ਦੀਪ, ਜੋ ਕਿ ਪੂਰੇ ਪੰਜਾਬ ਦੇ ਵਿੱਚੋਂ ਲੇਬਰ ਇੰਸਪੈਕਟਰ ਆਪਣੀ ਕੈਟਾਗਰੀ ਦੇ ਵਿੱਚੋਂ ਤਿੰਨ ਪੋਸਟਾਂ ਸੀਗੀਆਂ, ਉਹ ਪੋਸਟਾਂ ਦੇ ਵਿੱਚੋਂ ਪੂਰੇ ਇੱਕ ਨੰਬਰ, ਯਾਨੀ ਕਿ ਸਭ ਤੋਂ ਫਸਟ ਰੈਂਕ ਉਹਨਾਂ ਨੇ ਹਾਸਲ ਕੀਤਾ। ਸੋ ਸਾਰਿਆਂ।